ਧੰਨ ਧੰਨ ਸਤਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਗੁਰੂ ਤੇਰਾ ਹੀ ਆਸਰਾ, ਦਇਆ ਮਿਹਰ ਰੱਖਣਾ ਜੀ ਸ਼ਹਿਨਸ਼ਾਹ। ਧੰਨ ਧੰਨ ਸਤਗੁਰੂ ਤੇਰਾ ਹੀ ਆਸਰਾ। ਆਪ ਮਿਲਦੇ ਨਾ ਜਾਣੇ ਕੀ ਹਾਲ ਹੁੰਦਾ, ਬਿਨ ਆਪ ਦੇ ਜੀਣਾ ਮੋਹਾਲ ਹੁੰਦਾ। ਮਨ ਮਾਇਆ ਨੇ ਭਟਕਾਇਆ ਸੀ, ਪੰਜ ਚੋਰਾਂ ਨੇ ਵੀ ਫਸਾਇਆ ਸੀ। ਨਾਮ ਵਾਲਾ ਜਗ ਲਾਇਆ ਆਪਣੇ ਪਾਤਸ਼ਾਹ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਨੂੰ ਲੁੱਟ ਕੇ ਪਖੰਡੀਆਂ ਨੇ ਖਾਇਆ, ਭਾਈ ਨੂੰ ਭਾਈ ਨਾਲ ਲੜਵਾਇਆ। ਨਫ਼ਰਤ ਦੇ ਸਾਏ ਝੂਲੇ ਸੀ, ਤੇਰੇ ਰਹਿਮੋ ਕਰਮ ਨੂੰ ਭੁੱਲੇ ਸੀ। ਆਪਨੇ ਦਿਖਾਇਆ ਸਾਨੂੰ ਸੱਚ ਦਾ ਰਾਸਤਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੇਰਾ ਮਾਣ ਵੀ ਤੂੰ, ਮੇਰੀ ਸ਼ਾਨ ਵੀ ਤੂੰ, ਮੇਰਾ ਦੀਨ ਧਰਮ ਈਮਾਨ ਵੀ ਤੂੰ, ਮੇਰੀ ਜਾਨ ਵੀ ਤੂੰ, ਮੇਰੇ ਪ੍ਰਾਣ ਵੀ ਤੂੰ, ਮੇਰਾ ਗੋਡ ਅੱਲਾ ਭਗਵਾਨ ਵੀ ਤੂੰ। ਹਰਦਮ ਆਪ ਸੰਗ ਰਹੇ ਜੀ ਰਾਬਤਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੇਰਾ ਪਿਆਰ ਵੀ ਤੂੰ, ਦਿਲਦਾਰ ਵੀ ਤੂੰ, ਪਰਿਵਾਰ ਵੀ ਤੂੰ, ਬਜ਼ੁਰਗਵਾਰ ਵੀ ਤੂੰ, ਸਾਜਣਹਾਰ ਵੀ ਤੂੰ, ਬਖਸ਼ਣਹਾਰ ਵੀ ਤੂੰ, ਮੇਰਾ ਮੁਰਸ਼ਿਦ ਵੀ ਤੂੰ, ਅਵਤਾਰ ਵੀ ਤੂੰ। ਆਪ ਜੀ ਤੋਂ ਆਪ ਨੂੰ ਹੀ ਮੰਗਾ ਮੇਰੇ ਸਾਜਨਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹਰ ਜਨ ਨੂੰ ਬਖਸ਼ੋ ਨਾਮ ਪਿਤਾ, ਰਹੇ ਕੋਈ ਵੀ ਨਾ ਬੇਨਾਮ ਪਿਤਾ। ਹਰ ਇੱਕ ਦੇ ਕਸ਼ਟ ਨਿਵਾਰੋ ਜੀ, ਬੇੜੇ ਸਭ ਦੇ ਹੀ ਪਾਰ ਉਤਾਰੋ ਜੀ। ਆਪ ਜੀ ਦੇ ਹੁੰਦੇ ਨਾ ਜੀ ਰਹੇ ਕੋਈ ਨਿਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸ਼ਸਤਨਾਮ ਜੀ ਮੀਤ ਅਰਜ ਕਰੇ, ਕਦੇ ਵੀ ਨਾ ਆਪ ਜੀ ਨੂੰ ਵਿਸਰੇ। ਮੇਰੇ ਮੌਲਾ ਤੂੰ ਰਹਿਮਤ ਕਰਨਾ, ਸਾਨੂੰ ਚਰਨਾਂ 'ਚ ਦਾਤਾ ਜੀ ਲਗਾਈ ਰੱਖਣਾ। ਰੱਖਣਾ ਜੀ ਲੱਜ ਦੇ ਰਹੇ ਹਾਂ ਵਾਸਤਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਦਇਆ ਮਿਹਰ ਰਹਿਮਤ ਜੀ ਰੱਖਣਾ ਸ਼ਹਿਨਸ਼ਾਹ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।